ਨਹੀਂ ਸਰ, ਨਹੀਂ, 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 ਇੱਕ ਮਿੰਟ, ਇੱਕ ਮਿੰਟ।
ਐਕਸ਼ਨ ਤਾਂ ਹੋਏਗਾ ਹੀ ਜੀ।
ਤੁਸੀਂ ਇਹਨਾਂ ਦੇ ਪਿੰਡ ਨੂੰ ਮਾਰਤਾ, ਨੇੜੇ ਤੇੜੇ ਮਾਰਤਾ।
ਗੁਜਰਾਤ ਬੰਦਰਗਾਹ ਤੋਂ ਟਾਇਰ ਆ ਰਹੇ, ਉਹਨੇ ਇੱਕ ਵੀ ਤੁਹਾਨੂੰ ਸਬੂਤ ਨਹੀਂ ਦਿੱਤਾ ਵੀ ਮੇਰੇ ਕੋਲ ਟਾਇਰ ਕਿੱਥੋਂ ਆ ਰਹੇ ਆ। ਤੁਸੀਂ ਉਹਦੇ ਤੇ ਕਾਰਵਾਈ ਨਹੀਂ ਕਰ ਰਹੇ।
ਉਹ ਗੱਲ ਨਾ ਕਰੀਏ ਹੁਣ ਆਪਾਂ।
FIR ਤਾਂ ਕਰੋ ਨਾ ਉਹਦੇ ਉੱਤੇ। 2 ਨੰਬਰ ਦੇ ਵਿੱਚੋਂ ਉਹ ਟਾਇਰ ਬਾਹਰੋਂ ਲਿਆ ਰਿਹਾ ਗੁਜਰਾਤ ਤੋਂ।
ਉਹਨਾਂ ਨੋਰਮਸ ਦੀ ਗੱਲ ਪੁੱਛ ਰਹੇ ਇਹ ਕਦੋਂ ਤੱਕ ਕਾਰਵਾਈ ਹੋਊਗੀ?
Norms ਦੀ ਗੱਲ ਉਹ ਤਾਂ ਮੈਂ ਨਹੀਂ ਨਾ ਕਹਿ ਸਕਦਾ ਇਹਦੇ ਬਾਰੇ।
ਸਾਨੂੰ ਹਾਈ ਕੋਰਟ ਜਾਣਾ ਪਵੇ।
ਸਰ, ਆ ਅਸੀਂ ਖੜੇ ਆ।
ਹਾਂ, ਹਾਂ।
ਇੱਕ ਮਿੰਟ ਗੱਲ ਸੁਣਿਓ ਜੇ। ਸਾਨੂੰ ਇਨਸ਼ੋਰ ਕਰਕੇ ਤੁਹਾਨੂੰ ਲਿਆਂਦਾ ਗਿਆ ਕਿ ਇੱਕ ਬੰਦਾ ਵੀ ਕੁਝ ਐ ਨਾ ਕਰੇ। ਕਾਨੂੰਨ ਦੀ ਗੱਲ ਹੈ ਨਾ।
ਨਹੀਂ, ਬਿਲਕੁਲ।
ਮੇਰੀ ਗੱਲ ਤਾਂ ਸੁਣ ਲਓ।
ਐਡੀ ਵੱਡੀ ਬਲੰਡਰ ਹੈ ਕਿਸੇ ਦੇ ਪਾਰਟ, ਮਾਨ ਸਾਹਿਬ ਜੀ, ਐਡੀ ਵੱਡੀ ਗੱਲ ਹੈ, ਇੰਨਾ ਕਿਹੜਾ ਦਲੇਰ ਅਫਸਰ ਹੈ? ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ ਖੜ੍ਹ।
ਕਾਰਵਾਈ ਹੋਏਗੀ ਜੀ, ਜੇ ਐਨਓਸੀ ਗਲਤ ਹੈ।
ਸਰ, ਜਿਹਦੇ ਮਗਰ ਸਿਆਸਤ
ਇਹ ਆ ਤੁਹਾਡੇ ਕੈਮਰਿਆਂ ਸਾਹਮਣੇ ਗੱਲ ਹੋਈ ਕਮਾਲੂ ਚ।
Sir, please.
ਏਦਾਂ ਦੀ ਗੱਲ ਹੈ।
ਜਿਹਦੇ ਪਿੱਛੇ ਸਿਆਸਤ ਖੜ ਜਾਂਦੀ ਹੈ, ਤੁਹਾਡਾ
ਆਪਾਂ ਲੌਜੀਕਲ ਗੱਲ ਕਰ ਲਈਏ ਪਹਿਲਾਂ।
ਐਨਓਸੀ ਨੂੰ ਅਸੀਂ ਰੀ-ਐਗਜ਼ਾਮਿਨ ਕਰ ਲੈਂਦੇ ਹਾਂ ਜੀ।
ਸਾਰੀਆਂ ਵਿਸਟਾਂ ਬੁਸਟਾਂ।
ਜਿਹੜਾ ਅਧਿਕਾਰੀ ਜ਼ਿੰਮੇਵਾਰ ਹੈ ਉਹਦੇ ਨਾਲ।
ਸਰ, ਗੁਜਰਾਤ ਬੰਦਰਗਾਹ
ਇਹਦੇ 'ਚ ਕਾਰਵਾਈ ਹੋਊਗੀ।
ਹਾਂ, ਹੋਏਗੀ।
ਜੀ ਸਰ, ਗੁਜਰਾਤ ਬੰਦਰਗਾਹ ਤੋਂ ਟਾਇਰ ਆ ਰਹੇ, ਉਹਨੇ ਇੱਕ ਵੀ ਤੁਹਾਨੂੰ ਸਬੂਤ ਨਹੀਂ ਦਿੱਤਾ ਵੀ ਮੇਰੇ ਕੋਲ ਟਾਇਰ ਕਿੱਥੋਂ ਆ ਰਹੇ ਆ। ਤੁਸੀਂ ਉਹਦੇ ਤੇ ਕਾਰਵਾਈ ਨਹੀਂ ਕਰ ਰਹੇ।
ਬੰਦ ਪਿਆ ਭਾਈ ਸਾਹਿਬ ਅੱਜ।
ਅੱਜ ਤਾਂ ਬੰਦ ਪਿਆ ਨਾ, ਜਿਹੜਾ ਉਹਨੇ ਬਲੈਕ ਮਨੀ ਹੁਣ ਤੱਕ ਕਮਾਇਆ ਉਹਨੇ।
ਜਿਹੜਾ ਸਾਲ ਦੋ ਸਰ।
ਉਹ ਗੱਲ ਨਾ ਕਰੀਏ ਹੁਣ ਆਪਾਂ।
FIR ਤਾਂ ਕਰੋ ਨਾ ਉਹਦੇ ਉੱਤੇ। 2 ਨੰਬਰ ਦੇ ਵਿੱਚੋਂ ਉਹ ਟਾਇਰ ਬਾਹਰੋਂ ਲਿਆ ਰਿਹਾ ਗੁਜਰਾਤ ਤੋਂ।
ਇੱਕ ਮਿੰਟ ਯਾਰ, ਇੱਕ ਮਿੰਟ ਖੜ, ਇੱਕ ਮਿੰਟ, ਇੱਧਰ ਗੱਲ ਸੁਣ ਲਓ।
ਉਹ ਦੂਸਰੇ ਡਿਪਾਰਟਮੈਂਟ ਵੀ ਹੈਗੇ ਆ।
ਦੱਸੋ, ਦੱਸੋ।
ਕਰਨ ਲਈ।
ਗੱਲ ਤਾਂ FIR ਦੀ ਹੈ। ਹਾਂ, ਲੀਗਲ ਪੁਆਇੰਟ ਲੈ ਲਓ।
ਇੱਕ ਮਿੰਟ ਖੜ, ਬੋਲੋ ਨਾ ਯਾਰ, ਬੋਲੋ।
ਛੋਟਾ ਜਿਹਾ, ਛੋਟਾ ਜਿਹਾ ਪਰ ਬੜਾ ਇੰਪੋਰਟੈਂਟ ਲੀਗਲ ਪੁਆਇੰਟ ਹੈ ਕਿ ਜਦੋਂ ਕੰਸੈਂਟ ਟੂ ਆਪਰੇਟ ਵਿਡਰਾਅ ਹੋ ਜਾਂਦਾ ਕਿਸੇ ਦਾ, ਜੇ ਉਹ ਫਿਰ ਵੀ ਆਪਰੇਟ ਕਰਦਾ ਹੈ, ਤੇ ਜਿਹੜਾ ਨਵਾਂ ਵਾਟਰ ਐਕਟ ਵੀ ਹੈ, ਉਹਦੇ ਵਿੱਚ ਹਾਲੇ ਵੀ ਉਹਦੇ ਵਿੱਚ ਕ੍ਰਿਮੀਨਲ ਆਫੈਂਸ ਹੈ ਉਹ ਹਾਲੇ ਵੀ, ਜਦ ਕਿ ਬਾਕੀ ਸਾਰੀਆਂ ਚੀਜ਼ਾਂ ਦਾ ਤਾਂ ਫਾਈਨ ਆ ਗਿਆ, ਪਰ ਕੰਸੈਂਟ ਟੂ ਆਪਰੇਟ ਤੇ ਨਹੀਂ ਆਇਆ।
ਸਜ਼ਾ ਦਾ ਪ੍ਰੋਵੀਜ਼ਨ ਹੈ।
ਉਹ ਤੇ ਹਾਲੇ ਵੀ 1.5 ਸਾਲ ਤੋਂ ਲੈ ਕੇ 6 ਸਾਲ ਦੀ ਸਜ਼ਾ ਹੈ। ਤੁਹਾਡੇ ਕੇਸ ਦੇ ਵਿੱਚ ਜੇ ਉਹ ਅਪਲਾਈ ਹੁੰਦਾ ਹੈ, ਜੇ ਪ੍ਰੂਫ ਮਿਲਦਾ ਹੈ, ਤਾਂ ਤੁਹਾਨੂੰ ਮੈਜਿਸਟ੍ਰੇਟ ਦੇ ਕੋਲ ਕੰਪਲੇਂਟ ਵੀ ਕਰਨੀ ਪੜਦੀ ਹੈ।
ਉਹ ਐਗਜ਼ਾਮਿਨ ਕਰ ਲੈਂਦੇ ਹਾਂ।
ਕਰ ਲੈਂਦੇ ਜੀ। ਨਾਲ Okay, okay, wait, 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 ਇੱਕ ਮਿੰਟ ਯਾਰ, ਇੱਕ ਮਿੰਟ, ਐ ਨਾ ਬੋਲੋ। ਕਦੋਂ ਤੱਕ ਐਗਜ਼ਾਮਨ ਦਾ ਜਵਾਬ ਮਿਲ ਜੂਗਾ ਸਰ?
ਚਲੋ, ਅਸੀਂ ਧਿਆਨ ਚ ਲਾ ਦਾਂਗੇ।
ਨਹੀਂ, ਨਹੀਂ ਸਰ, ਐ ਨਹੀਂ ਗੱਲ ਹੋਣੀ। ਇੱਕ ਮਿੰਟ ਖੜ ਜਾ ਯਾਰ।
ਮੈਂ ਤੁਹਾਨੂੰ ਮਾਨ ਸਾਹਿਬ ਬੇਨਤੀ ਕਰਦਾ ਹਾਂ।
ਮੈਂ ਇੱਕ ਮਿੰਟ ਖੜ ਜਾ।
ਮੈਂ ਦੁਬਾਰਾ ਰਿਪੀਟ ਕਰਦਾ।
ਹਾਂਜੀ, ਦੱਸੋ।
ਮੈਂ ਇੱਥੇ ਮੇਰੀ ਡਿਊਟੀ ਲਗਾਈ ਗਈ ਹੈ ਜੀ। ਪਿਛਲੀ ਵਾਰ ਮੈਂ ਇਕੱਲਾ ਆਇਆ ਸੀ, ਮੈਂ ਤੁਹਾਡੇ ਸਵਾਲਾਂ ਦਾ ਜਵਾਬ ਨਹੀਂ ਦੇ ਪਾਇਆ। ਅੱਜ ਵੀ ਮੈਂ, ਮੇਰੇ ਏਰੀਆ ਦਾ ਕੋਈ ਇਹਦੇ ਵਿੱਚ ਮਸਲਾ ਨਹੀਂ ਹੈ, ਸਾਡੇ ਕੰਸਰਨਡ ਅਫਸਰ ਖੜੇ ਨੇ, ਠੀਕ ਹੈ ਜੀ। ਤੁਸੀਂ ਜੋ ਵੀ ਗੱਲਬਾਤ ਕਹਿ ਰਹੇ ਹੋ, ਅਸੀਂ ਆਪਦੀ ਅਥਾਰਟੀ ਦੇ ਧਿਆਨ 'ਚ ਲਿਆਵਾਂਗੇ। ਹਾਂ, ਮੈਂ ਤੁਹਾਨੂੰ ਇੰਨਾ ਜ਼ਰੂਰ ਕਹੂੰਗਾ, ਜੇ ਐਨਓਸੀ ਗਲਤ ਹੈ, ਅਸੀਂ ਉਹਦੇ ਉੱਤੇ ਬਣਦੀ ਕਾਰਵਾਈ ਕਰਾਂਗੇ।
ਤੁਹਾਡਾ ਬੋਰਡ ਹੈ ਸਾਰੇ ਰੂਲ ਐਂਡ ਰੈਗੂਲੇਸ਼ਨ ਨਾਲ ਚੱਲਦਾ ਹੈ ਨਾ, ਨੋਰਮਸ ਨਾਲ ਚੱਲਦਾ ਹੈ ਨਾ, ਤਾਂ ਅਸੀਂ ਉਹਨਾਂ ਨੋਰਮਸ ਦੀ ਗੱਲ ਪੁੱਛ ਰਹੇ ਹਾਂ।
Norms ਦੀ ਗੱਲ ਉਹ ਤਾਂ
ਇਹ ਕਦੋਂ ਤੱਕ ਕਾਰਵਾਈ ਹੋਊਗੀ?
ਮੈਂ ਨਹੀਂ ਨਾ ਕਹਿ ਸਕਦਾ ਇਹਦੇ ਬਾਰੇ।
ਸਾਨੂੰ ਹਾਈ ਕੋਰਟ ਜਾਣਾ ਪਵੇ।
ਮੈਂ ਨਹੀਂ ਨਾ ਕਹਿ ਸਕਦਾ ਗੱਲ, ਟਰਾਈ ਟੂ ਅੰਡਰਸਟੈਂਡ।
ਹਾਂਜੀ, ਹੁਣ ਅੱਛਾ, ਇੱਕ ਗੱਲ ਇਹਨਾਂ ਤੋਂ, ਇੱਕ ਗੱਲ ਮੈਨੂੰ ਕਰ ਲੈਣ ਦਿਓ। ਇੱਕ ਗੱਲ ਮੈਂ ਤੁਹਾਥੋਂ ਪੁੱਛਣੀ ਹੈ। ਉਸ ਦਿਨ ਵੀ ਬੰਦੇ ਸਾਡੇ ਕੋਲੇ ਆਏ ਸੀ, ਆ ਪਿੰਡ ਹੈ ਲਾਗੇ ਦੌਨ ਕਲਾਂ, ਉੱਥੇ ਵੀ ਇੱਕ ਟਾਇਰ ਫੈਕਟਰੀ ਸੀਗੀ। ਉਹਦੇ ਵਿੱਚ ਧੱਜੀਆਂ ਆ, ਤੁਸੀਂ ਕਿੰਨੇ ਫੁੱਟ ਦਾ ਕਿਹਾ? 25 ਫੁੱਟ, 30 ਫੁੱਟ ਹੁੰਦਾ ਨਾ?
ਜਗ੍ਹਾ ਡਿਸਟੈਂਸ ਮੇਨ ਰੋਡ ਤੋਂ ਜ਼ਰਾ ਜਾ ਕੇ ਵੇਖੀ ਆ ਉੱਥੇ ਤੁਸੀਂ? ਔਰ ਉਸ ਤੋਂ ਵੀ ਅੱਗੇ ਗੱਲ ਜਾਣਾ, ਉਸ ਬੰਦੇ ਨੇ, ਮਾਲਕ ਨੇ ਫਾਈਨਲੀ ਲਿਖ ਕੇ ਦਿੱਤਾ ਹੈ ਦੌਣ ਕਲਾਂ ਦੇ ਵਿੱਚ ਇਹਨਾਂ ਨੂੰ ਵੀ ਕਿ ਮੈਂ ਇਹ ਫੈਕਟਰੀ ਨੋਰਮਸ ਤੋਂ ਬਿਨਾ ਨਹੀਂ ਚਲਾਉਂਗਾ। It mean that ਕਿ ਉਹ ਮੰਨ ਗਿਆ ਕਿ ਨੋਰਮਸ ਨਹੀਂ ਸੀ ਫਾਲੋ ਹੋ ਰਹੇ। ਜਿਹੜੀ ਉਹ ਪਹਿਲਾਂ ਚੱਲੀ ਹੈ, ਉਹਦੇ ਤੇ ਕਾਰਵਾਈ ਕੌਣ ਕਰੂਗਾ ਸਰ? ਬਸ ਇਹ ਗੱਲ ਦਾ ਇੱਕ ਜਵਾਬ ਦੇ ਦਿਓ ਜੀ। ਆਹ ਦੌਣ ਕਲਾਂ ਸਰ, ਪਟਿਆਲਾ ਯੂਨੀਵਰਸਿਟੀ ਦੇ ਬੈਕ ਸਾਈਡ ਤੇ ਪਿੰਡ ਹੈ।
ਅਲਟਰਾ ਪਾਇਰੋਲਾਈਸਿਸ ਪਲਾਂਟ ਹੀ ਹੈ।
ਆਹ ਟਾਇਰ ਵਾਲੀ ਬੰਦ ਹੋ ਗਈ ਹੈ। ਬੰਦ ਹੋਈ, ਉਹਨੇ ਲਿਖ ਕੇ ਦਿੱਤਾ। ਗੱਲ ਇਹ ਨਹੀਂ ਹੋ ਰਹੀ ਕਿ ਬੰਦਾ, ਹੁਣ ਅਸੀਂ ਕਹੀਏ ਕਿ ਮੈਂ ਚਾਰ ਬੰਦੇ ਮਾਰੇ, ਆ ਡੀਐਸਪੀ ਸਾਹਿਬ ਖੜੇ ਨੇ, ਪੁੱਛ ਲੈਂਦੇ ਆ, ਚਾਰ ਬੰਦੇ ਮਾਰੇ, ਅੱਗੇ ਤੋਂ ਮੈਂ ਨਹੀਂ ਮਾਰੂੰਗਾ, ਮੈਨੂੰ ਛੱਡ ਦਿਓ, ਛੱਡ ਦਿਆਂਗੇ? ਇੰਨਾ ਨੁਕਸਾਨ ਕਰਤਾ, ਹੁਣ ਬੰਦ ਹੋ ਗਈ ਤਾਂ ਇਹਦਾ ਮਤਲਬ ਅਹਿਸਾਨ ਹੋ ਗਿਆ? ਇਹਨਾਂ ਤੇ ਕਾਰਵਾਈ ਕਦੋਂ ਹੋਊਗੀ, ਉਹ ਪੁੱਛ ਰਹੇ ਆ ਸਰ।
ਦੁਬਾਰੇ ਵੀ ਤਿਆਰ ਹੋ ਰਹੇ ਜੀ ਚਲਾਉਣ?
ਨਹੀਂ ਨਹੀਂ, ਪਹਿਲਾਂ ਪਹਿਲੀ ਵਾਲੀ ਤਾਂ ਪੁੱਛ ਲਈਏ, ਉਹਦੇ ਤੇ ਕੀ ਕਾਰਵਾਈ ਹੋਊਗੀ? ਉਹ ਬੰਦਾ ਖੁਦ ਲਿਖ ਕੇ ਦੇ ਚੁੱਕਾ ਹੈ ਕਿ ਨੋਰਮਸ ਤੋਂ ਬਿਨਾ ਮੈਂ ਲਾਗੂ ਨਹੀਂ ਕਰੂੰਗਾ। ਸਾਡੇ ਕੋਲ ਲੈਟਰ ਹੈ।
ਚੈੱਕ ਕਰ ਲੈਣਗੇ।
ਉਹ ਲੈਟਰ ਤੁਹਾਨੂੰ ਦਿੰਨੇ ਸਰ ਅਸੀਂ।
ਇਹੀ ਐਸਈ ਸਾਹਿਬ ਡੀਲ ਕਰਦੇ ਨੇ।
ਅਸੀਂ ਤੁਹਾਨੂੰ ਲੈਟਰ ਦਿੰਨੇ ਆ, ਉਹਦਾ ਲਿਖਿਆ ਹੋਇਆ। ਇੱਕ ਤਾਂ ਉਹਦੇ ਤੇ ਪਹਿਲਾਂ ਵਾਲੀ ਕਾਰਵਾਈ ਕੀ ਹੋਊਗੀ, ਔਰ ਇੱਕ ਜਿਹੜੀ ਜਸਕੀਰਤ ਜੀ ਵਾਰ-ਵਾਰ ਗੱਲ ਕਹਿ ਰਹੇ ਆ ਕਿ ਜਦੋਂ ਕੰਸੈਂਟ ਟੂ ਆਪਰੇਟ ਵਿਡਰਾਅ ਹੋ ਗਿਆ ਹੈ, ਉਸ ਤੋਂ ਬਾਅਦ ਅਗਰ ਕੋਈ ਚੀਜ਼ ਚੱਲਦੀ ਹੈ,
ਲਿਖਤੀ ਰੂਪ ਤੇ ਕੁਛ?
ਇੰਪ੍ਰਿਜ਼ਨਮੈਂਟ ਜਿਹਦੇ ਵਿੱਚ ਵਾਟਰ ਐਕਟ ਅਜੇ ਵੀ ਸਜ਼ਾ ਦਾ ਮਾਮਲਾ ਹੈ, ਉਹਦੇ ਤੇ ਕਾਰਵਾਈ ਤੁਹਾਡਾ ਮੈਜਿਸਟ੍ਰੇਟ ਨੂੰ ਕਹਿਣਾ ਬਣਦਾ ਹੈ।
ਇਹਨਾਂ ਦੀ ਹੈ ਰਿਟਨ ਚ ਵੀ ਹੈ, ਤੁਹਾਡਾ ਵੀ ਹੈ ਕੋਈ ਮਸਲਾ?
ਬਿਲਕੁਲ ਹੈ, ਤੁਹਾਡਾ ਦਿੱਤਾ ਹੋਇਆ।
ਕਿਹੜਾ?
ਕਮਾਲੂ ਪਿੰਡ ਵਾਲਾ।
ਇਹ ਤਾਂ ਲੈ ਕੇ ਆਏ ਜਵਾਬ ਅਸੀਂ ਫਿਰ।
ਤੇ ਉਹਦਾ ਜਵਾਬ ਹੀ ਤਾਂ ਅੱਗੇ ਦੱਸ ਰਹੇ ਹਾਂ ਅਸੀਂ ਤੁਹਾਨੂੰ।
ਉਹ ਸਰ, ਤੁਸੀਂ ਤਾਂ ਜਵਾਬ ਦੇ ਦਿੱਤਾ।
ਅਸੀਂ ਤੁਹਾਨੂੰ ਹੁਣ
ਕਹਿੰਦੇ ਉਹਦੇ ਕਾਰਵਾਈ ਕਰੋ ਉਸ ਬੰਦੇ ਤੇ।
ਬੇਟਾ, ਬੇਟਾ, ਮੈਂ ਇਹਦੇ ਚ ਕਲੀਅਰ ਕਰ ਦਿਆਂ। ਅਸੀਂ ਤੁਹਾਨੂੰ ਇੱਕ ਤਾਂ ਸਬੂਤ ਦੇਣੇ ਆ ਕਿ ਚੱਲੀ, ਉਸ ਤੋਂ ਬਾਅਦ ਇੱਕ ਤੁਹਾਡਾ ਜਿਹੜਾ ਬੰਦਾ ਆ, ਭਾਈ ਸਾਹਿਬ ਕਿੱਧਰ ਗਏ? ਇੱਥੇ ਖੜੇ ਸੀ ਉਹ। ਹਾਂਜੀ, ਤੁਸੀਂ ਅੰਦਰ ਗਏ ਸੀ ਉਦੋਂ ਫੈਕਟਰੀ 'ਚ? ਗਏ ਸੀ? ਜਦੋਂ ਬੰਦ ਕੀਤੀ ਸੀ ਉਦੋਂ ਵੀ ਤੁਹਾਨੂੰ ਪਤਾ ਸੀ? ਉਦੋਂ ਕੌਣ ਗਿਆ ਸੀ?
ਉਹ
ਨਹੀਂ, ਪਰ ਤੁਹਾਡਾ ਹੀ ਅਫੀਸਰ ਹੋਊ। ਹੁਣ ਅਸੀਂ ਗੱਲ ਇਹ ਕਰ ਰਹੇ ਹਾਂ, ਸੁਣ ਲਓ ਗੱਲ, ਗੱਲ ਸੁਣ ਲਓ। ਛੇ ਟਰੱਕ ਗਏ ਵੱਡੇ ਟਾਇਰਾਂ ਦੇ ਅੰਦਰ ਸੀ ਜਦੋਂ ਬੰਦ ਹੋਈ ਹੈ, ਤੇ ਜਦੋਂ ਉਹ ਦੁਬਾਰਾ ਗਏ ਹੋ ਤੁਸੀਂ, ਉਦੋਂ ਕਿੰਨੇ ਸੀ ਉੱਥੇ?
ਉਹ ਇਹਨਾਂ ਦੀ ਬਠਿੰਡਾ ਟੀਮ ਸੀ, ਉਹਨਾਂ ਨੂੰ ਪਤਾ ਹੈ।
ਕੌਣ ਗਿਆ ਸੀ?
ਉਹ ਬਠਿੰਡਾ ਬਠਿੰਡਾ ਟੀਮ ਗਈ ਹੈ ਜੀ।
ਬਠਿੰਡਾ ਟੀਮ ਦਾ ਸੀ ਨਾ। ਹੁਣ ਉਹ ਤੁਸੀਂ ਪੁੱਛਿਆ
ਉਹ ਆਹੀ ਗੱਲ ਜਿਵੇਂ ਅੱਜ ਸਾਡੇ ਕੋਲੇ ਖੜੇ ਸੀ, ਉਹਨਾਂ ਨੂੰ ਘੇਰ ਕੇ ਉਦੋਂ ਖੜਾਇਆ, ਉਹ ਸਾਨੂੰ ਕਹਿੰਦੇ ਸੀ ਕਾਰਵਾਈ ਕਰਾਂਗੇ ਇਹਨਾਂ ਦੇ ਉੱਤੇ, ਤੇ ਪਰ ਕਾਰਵਾਈ ਕੀਤੀ ਨਹੀਂ।
ਉਹ ਯਾਰ ਉਹੀ ਗੱਲ।
ਹੈੱਡ ਆਫਿਸ ਵਾਲੇ ਕਹਿੰਦੇ ਸੀ ਉਹਨਾਂ ਨੂੰ ਪੁੱਛ ਲਓ, ਅਸੀਂ ਨਾਲ ਲੈ ਕੇ ਰਿਪੋਰਟ ਬਣਾ ਕੇ ਭੇਜ ਦਿੰਦੇ ਜੀ।
ਇਹ ਸਰਪ੍ਰਾਈਜ਼ ਟੀਮ ਗਈ ਸੀ।
ਅੱਛਾ, ਹੁਣ ਗੱਲ ਨੂੰ ਨਿਬੇੜਦੇ ਆ। ਇੱਕ ਆਪਣਾ ਬੁੱਢਾ ਨਾਲਾ ਵਾਲੀ ਗੱਲ ਅਸੀਂ ਕਲੀਅਰ ਕਰਤੀ ਹੈ, ਜੋ ਪੋਲੀਟੀਕਲੀ ਲੋਕਾਂ ਨੂੰ ਪਤਾ ਲੱਗ ਗਿਆ, ਗਵਰਨਮੈਂਟ ਹੀ ਇੰਟਰਸਟਡ ਹੈ ਚਲਾਉਣ ਚ, ਤਾਂ ਕੀ ਕਰੀਏ?
ਫੈਕਟਰੀ ਦਾ ਜੀ।
ਉਹਦਾ ਕੀ ਸੀ? ਪੁੱਛੋ ਸਵਾਲ।
ਤਲਵੰਡੀ ਅਕਲੀਆਂ ਦਾ।
ਤਲਵੰਡੀ ਅਕਲੀਆ ਦਾ ਜਵਾਬ ਤੁਹਾਡੇ ਕੋਲ ਲਿਖ ਕੇ ਭੇਜਿਆ ਜੀ ਅਸੀਂ।